ਮਿੱਤਰੋ, ਬਹੁਤ ਲੰਮੇ ਸਮੇਂ ਤੋਂ ਆਪਾਂ ਉਡੀਕ ਰਹੇ ਸੀਗੇ ਸਰਪੰਚੀ ਦੀਆਂ ਵੋਟਾਂ, ਜਿਹੜੀਆਂ ਕਿ ਐਲਾਨ ਹੋ ਚੁੱਕਿਆ। ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣੀਆਂ ਨੇ ਸਰਪੰਚੀ ਦੀਆਂ, ਤੇ ਅੱਜ ਸਤਾਈ ਤਰੀਕ ਤੋਂ ਜਿਹੜੇ ਕਾਗਜ਼ ਭਰਨ ਦਾ ਜਿਹੜਾ ਸਮਾਂ ਉਹ ਸ਼ੁਰੂ ਹੋ ਗਿਆ। ਸੋ ਪਿੰਡਾਂ ਦੇ ਵਿੱਚ ਦੇਖੋ, ਆਪਾਂ ਨੂੰ ਪਤਾ ਹੀ ਆ ਵੀ ਸਰਬਸੰਮਤੀ ਤਾਂ ਬਹੁਤ ਘੱਟ ਹੁੰਦੀ ਆ, ਤੇ ਜਿਹੜੀਆਂ ਚੋਣਾਂ ਨੇ ਉਹ 'ਚ ਉਮੀਦਵਾਰ ਹੁਣ ਖੜਨਗੇ। ਇੱਕ ਪਿੰਡ ਦੇ ਵਿੱਚ ਦੋ, ਤਿੰਨ, ਚਾਰ, ਪੰਜ ਉਮੀਦਵਾਰ ਖੜ ਜਾਂਦੇ ਨੇ ਪਿੰਡਾਂ ਦੇ ਵਿੱਚ, ਤੇ ਉਹਨਾਂ ਉਮੀਦਵਾਰਾਂ ਦੇ ਵਿੱਚੋਂ ਆਪਾਂ ਦੇਖਣਾ ਵੀ ਕਿਹੜੇ ਉਮੀਦਵਾਰ ਨੂੰ ਵੋਟ ਪਾਈਏ, ਇਹ ਆਪਣੇ ਲਈ ਬਹੁਤ ਵੱਡੀ ਗੱਲ ਹੁੰਦੀ ਆ। ਤੇ ਆਪਾਂ ਵੋਟ ਜਿਹੜੀ ਪਾਉਣੀ ਆ ਉਹ ਪਿੰਡ ਦੇ ਵਿਕਾਸ ਦੇ ਲਈ ਪਾਉਣੀ ਆ, ਨਾ ਕਿ ਆਪਾਂ ਉਸ ਉਮੀਦਵਾਰ ਨੂੰ ਸਰਪੰਚ ਬਣਾਉਣ ਦੇ ਲਈ ਪਾਉਣੀ ਆ, ਕਿਉਂਕਿ ਆਪਾਂ ਲਈ ਜ਼ਰੂਰੀ ਆ ਕਿ ਆਪਣੇ ਪਿੰਡ ਦਾ ਵਿਕਾਸ ਹੋਵੇ, ਆਪਣੇ ਪਿੰਡ ਦੀ ਡਿਵੈਲਪਮੈਂਟ ਹੋਵੇ। ਤੇ ਉਹ ਡਿਵੈਲਪਮੈਂਟ ਹੋਊਗੀ ਕਿਵੇਂ, ਆਪਣੇ ਪਿੰਡ ਦੀ ਵਿਕਾਸ ਹੋਊਗਾ ਕਿਵੇਂ? ਜਿਹੜੇ ਉਮੀਦਵਾਰ ਨੂੰ ਅਸੀਂ ਵੋਟ ਪਾ ਰਹੇ ਹਾਂ, ਕੀ ਉਸ ਉਮੀਦਵਾਰ ਨੂੰ ਸਰਪੰਚੀ ਐਕਟ ਬਾਰੇ ਪਤਾ? ਜੇ ਉਸ ਸਰਪੰਚਾਂ ਨੂੰ, ਉਸ ਉਮੀਦਵਾਰ ਨੂੰ ਸਰਪੰਚੀ ਦੇ ਐਕਟ ਬਾਰੇ ਪਤਾ, ਫਿਰ ਤਾਂ ਆਪਣੇ ਪਿੰਡ ਦਾ ਵਿਕਾਸ ਹੋਊਗਾ, ਕਿਉਂਕਿ ਉਹਨੂੰ ਪਤਾ ਵੀ ਗ੍ਰਾਂਟ ਕਿੱਥੋਂ ਲਿਆਉਣੀ ਆ, ਕਿਵੇਂ ਲਾਉਣੀ ਆ। ਇਹ ਗੱਲਾਂ ਨੇ ਜਿਹੜੀਆਂ ਧਿਆਨ ਦੇਣ ਵਾਲੀਆਂ ਨੇ। ਵੀਡੀਓ ਪੂਰੀ ਦੇਖਿਓ ਲਾਸਟ ਤੱਕ ਤੇ ਸ਼ੇਅਰ ਕਰਿਓ। ਜੇ ਤੁਸੀਂ ਆਪਦੇ ਪਿੰਡ ਨੂੰ ਪਿਆਰ ਕਰਦੇ ਹੋ ਤਾਂ ਆਪਣਾ ਪਿੰਡ ਸੋਹਣਾ ਬਣੂ, ਆਪਣਾ ਪੰਜਾਬ ਸੋਹਣਾ ਬਣੂਗਾ। ਫਿਰ ਇਹ ਆ ਵੀ ਉਸ ਉਮੀਦਵਾਰ ਦੇ ਵਿੱਚ ਇੱਕ ਗੱਲ ਹੋਰ ਦੇਖਿਓ ਵੀ ਕੀ ਉਹ ਬੰਦਾ, ਕੀ ਉਹ ਇਨਸਾਨ ਤੇ ਇੰਨੀ ਕੁ ਹਿੰਮਤ ਹੈਗੀ ਵੀ ਤੁਹਾਡੇ ਜਿਹੜਾ ਹਲਕੇ ਦਾ ਐਮਐਲਏ ਆ, ਐਮਪੀ ਆ, ਵੀ ਉਹਦੇ ਨਾਲ ਉਹ ਪਿੰਡ ਦੇ ਵਿਕਾਸ ਨੂੰ ਲੈ ਕੇ, ਪਿੰਡ ਦੇ ਜਿਹੜੇ ਮੁੱਦੇ ਨੇ ਆਪਣੇ, ਉਹਨਾਂ ਨੂੰ ਲੈ ਕੇ ਹਿੰਮਤ ਹੈਗੀ ਉਹ 'ਚ ਉਹ ਗੱਲ ਕਰਨ ਦੀ ਉਹਨਾਂ ਦੇ ਨਾਲ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ? ਇਹ ਗੱਲਾਂ ਜ਼ਰੂਰੀ ਨੇ। ਦੂਸਰੀ ਗੱਲ, ਜ਼ਿਆਦਾਤਰ ਜਿਹੜੇ ਪਿੰਡਾਂ ਦੇ ਆਪਣੇ ਕੋਈ ਰੌਲੇ, ਕੋਈ ਕੰਮ ਹੁੰਦੇ ਨੇ, ਬਲਾਕ ਦੇ ਵਿੱਚ ਵੀ ਹੁੰਦੇ ਨੇ, ਥਾਣਿਆਂ ਦੇ ਵਿੱਚ ਵੀ ਹੁੰਦੇ ਨੇ, ਹੋਰ ਸਰਕਾਰੀ ਦਫ਼ਤਰਾਂ 'ਚ ਕੰਮ ਪੈਂਦੇ ਨੇ ਆਮ ਲੋਕਾਂ ਦੇ ਸਾਰੇ। ਉੱਥੇ ਜਾ ਕੇ ਉਸ ਬੰਦੇ ਨੂੰ ਇਹ ਨੌਲੇਜ ਹੈਗੀ ਆ ਤੁਹਾਡੇ ਕੰਮ ਕਰਾਉਣ ਦੀ? ਉਹ ਪੜ੍ਹਿਆ ਲਿਖਿਆ ਵਾ, ਉਹਨੂੰ ਲਿਆਕਤ ਹੈਗੀ ਆ ਅਫਸਰ ਸਾਹਿਬਾਨਾਂ ਨਾਲ ਗੱਲਬਾਤ ਕਰਨ ਦੀ? ਇਹ ਗੱਲਾਂ ਬਹੁਤ ਜ਼ਰੂਰੀ ਨੇ, ਬਹੁਤ ਧਿਆਨ ਮੰਗਦੀਆਂ ਨੇ ਇਹ ਗੱਲਾਂ, ਤੇ ਅਸੀਂ ਧਿਆਨ ਨਹੀਂ ਦਿੰਦੇ। ਅਸੀਂ ਧੜੇਬੰਦੀਆਂ 'ਚ ਜਾਂ ਪਾਰਟੀਬਾਜ਼ੀ ਆ ਕੇ ਉਮੀਦਵਾਰ ਚੁਣ ਲੈਂਦੇ ਹਾਂ ਸਰਪੰਚ, ਫਿਰ ਅਸੀਂ ਪੰਜ ਸਾਲ ਪਛਤਾਉਂਦੇ ਰਹਿੰਦੇ ਹਾਂ ਜੇ ਸਹੀ ਬੰਦਾ ਨਾ ਚੁਣਿਆ ਜਾਵੇ। ਸੋ ਜ਼ਰੂਰ ਇਹਨਾਂ ਗੱਲਾਂ ਤੇ ਧਿਆਨ ਦਿਓ। ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਵੀ ਜਿਹੜੀਆਂ ਫਿਰ ਵੀਡੀਓ ਜ਼ਿਆਦਾ ਵੱਡੀ ਹੋ ਜੂਗੀ, ਇਸ ਕਰਕੇ ਆਪਾਂ ਬਹੁਤਾ ਬਰੀਕੀ 'ਚ ਨਹੀਂ ਪੈਂਦੇ। ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਕਹਿਣ ਵਾਲੀਆਂ ਸੀ ਤੁਹਾਨੂੰ, ਮੇਰੇ ਮਨ 'ਚ ਸੀਗੀਆਂ ਕਈ ਦਿਨ ਦੀਆਂ ਕਿ ਆਪਾਂ ਜ਼ਰੂਰ ਯਾਰ ਆਪਣੇ ਪੇਜ ਤੇ ਇਹ ਜਿਹੜੀ ਆ ਵਿਚਾਰ ਰੱਖ ਸਾਂਝੇ ਕਰਨੇ ਨੇ, ਤਾਂ ਕਿ ਸਾਡਾ ਪੰਜਾਬ ਆ ਜਿਹੜਾ ਉਹ ਦੁਬਾਰਾ ਖੁਸ਼ਹਾਲ ਹੋਵੇ, ਕਿਉਂਕਿ ਪੰਜ ਸਾਲ ਬਾਅਦ ਇਹ ਵੋਟਾਂ ਆਉਂਦੀਆਂ ਨੇ ਸਰਪੰਚੀ ਦੀਆਂ। ਜੇ ਅਸੀਂ ਸਰਪੰਚ ਸਹੀ ਚੁਣ ਲਿਆ ਤਾਂ ਸਾਡਾ ਪਿੰਡ ਆ ਜਿਹੜਾ ਉਹ ਸਾਫ਼ ਸੁਥਰਾ ਤੇ ਸੋਹਣਾ ਬਣੂਗਾ। ਸੋ ਜ਼ਰੂਰ ਇਹ ਗੱਲਾਂ ਦਾ ਧਿਆਨ ਰੱਖਿਓ। ਤੇ ਬਾਕੀ ਹੋਰ ਵੀ ਕਈ ਗੱਲਾਂ ਨੇ ਜਿਹੜੀ ਕਿਸੇ ਲਾਲਚ 'ਚ ਆ ਕੇ ਨਾ ਵੋਟ ਪਾਇਓ, ਕਿਉਂਕਿ ਆ ਦੋ ਚਾਰ ਦਿਨਾਂ ਦੀ ਖਾਤਰ ਪੰਜ ਸਾਲ ਨੇ ਜਿਹੜੇ ਉਹ ਤੁਸੀਂ ਕਿਤੇ ਆਪਣੇ ਪਿੰਡ ਦੇ ਇਸ ਤਰ੍ਹਾਂ ਨਾ ਕਰ ਲਿਓ ਕਿ ਆਪਣਾ ਪਿੰਡ ਮਗਰ ਰਹਿ ਜਾਵੇ। ਸੋ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਤਾਂ ਕਿ ਸਾਡੇ ਪੰਜਾਬ ਦੇ ਸਾਰੇ ਜਿਹੜੇ ਬਾਰਾਂ ਹਜ਼ਾਰ ਪੰਜ ਸੌ ਪਿੰਡ ਆ, ਉਹਨਾਂ ਦੇ ਵਿੱਚ ਇੱਕ ਵਧੀਆ ਉਮੀਦਵਾਰ ਜਿਹੜਾ ਉਹਨੂੰ ਅਸੀਂ ਸਰਪੰਚ ਚੁਣ ਸਕੀਏ, ਤੇ ਨਾਲ ਹੀ ਨਾਲ ਜਿਹੜੇ ਮੈਂਬਰ ਨੇ, ਪੰਚਾਇਤ ਮੈਂਬਰ, ਉਹ ਵੀ ਇੱਕ ਵਧੀਆ ਟੀਮ ਬਣਾਓ ਆਪਣੇ ਪਿੰਡਾਂ ਦੇ ਵਿੱਚ, ਤਾਂ ਕਿ ਆਪਣੇ ਪਿੰਡ ਤਰੱਕੀ ਦੇ ਰਾਹ ਤੇ ਚੱਲਣ ਜੀ। ਧੰਨਵਾਦ।